ਸਤਿ ਸ੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਸ਼ਾਮ ਦੇ ਵੱਜ ਚੁੱਕੇ ਆ ਸੱਤ ਤੇ ਅਸੀਂ ਆਏ ਆ ਥੋੜਾ ਹੈੱਡ ਤੇ ਘੁੰਮਣ। ਸਾਡੇ ਨਾਲ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਹੋਇਆ ਘੁੰਮਣੇ ਵਾਸਤੇ, ਤੇ ਲੋਕ ਹੋਰ ਵੀ ਬਹੁਤ ਆਉਂਦੇ ਆ, ਸਾਰੇ ਸੈਰ ਕਰਦੇ ਫਿਰਦੇ ਆ।
ਹੂੰ ਹੂੰ
ਥੋੜਾ ਡੇ ਸਟ੍ਰੈਸਫੁਲ ਜਿਹਾ ਰਹਿੰਦਾ ਏ ਤੇ ਸ਼ਾਮ ਨੂੰ ਇੱਥੇ ਆ ਕੇ ਥੋੜਾ ਜਿਹਾ ਰਿਲੈਕਸਿੰਗ ਲੱਗਦਾ ਘੁੰਮ ਕੇ, ਥੋੜਾ ਜਿਹਾ ਮੂਡ ਫਰੈਸ਼ ਹੋ ਜਾਂਦਾ ਤੇ ਸਿਹਤ ਪੱਖੋਂ ਵੀ ਚੰਗਾ ਹੀ ਹੈ ਚਲੋ, ਬਟ ਮੇਨ ਤਾਂ ਐ ਵੀ ਥੋੜਾ ਸਕੂਨ ਮਿਲਦਾ।
ਹੂੰ ਵਧੀਆ ਲੱਗਦਾ, ਮੂਡ ਫਰੈਸ਼ ਹੋ ਜਾਂਦਾ। ਹੂੰ ਹੂੰ।
ਹੁਣ
ਅਸੀਂ ਪੀਣ ਗਏ ਜੀ ਰਸ। ਉਰੇ ਇੱਕ ਨਵੀਂ ਲੱਗੀ ਹੈ ਜੀ ਟਰਾਲੀ। ਇਹ ਵਧੀਆ ਹੈ, ਮਤਲਬ ਕਿ ਬਹੁਤ ਜ਼ਿਆਦਾ ਪੰਜਾਬੀ ਮੁੰਡਿਆਂ ਨੇ ਕੰਮ ਕੀਤਾ ਹੈ ਸਟਾਰਟ ਇਹ। ਇਹ ਜੀ ਨਵੀਂ ਰਸ ਦੀ ਰੇਹੜੀ ਖੁੱਲੀ ਹੈ ਸਾਡੇ ਰੋਪੜ ਵਿੱਚ। ਰੇਹੜੀ ਨਹੀਂ ਕਿਆ ਕਹੂੰਗੇ ਇਹਨੂੰ, ਟਰਾਲੀ ਸਟਾਲ।
ਸਟਾਲ
ਤੇ ਸਾਡਾ ਪੂਰੇ ਪੰਜਾਬ ਦੀਆਂ ਬੋਲੀਆਂ। ਇੱਧਰਲੇ ਪਾਸੇ ਦੇਸੀ ਮਹੀਨੇ ਵੀ ਲਿਖੇ ਹੋਏ ਆ।
ਆ ਦੇਖ ਰਹੇ ਨੂੰ ਘੁੰਮਣ ਆਏ ਨੂੰ ਦੋ ਕੁੱਤੇ ਮਿਲ ਗਏ। ਹੁਣ ਇਹਨਾਂ ਨਾਲ ਇਹਦੀ ਜਾਣ ਪਛਾਣ ਚੱਲ ਰਹੀ ਹੈ। ਆ ਇੱਕ ਹੋਰ ਆ ਗਿਆ। ਉਹ ਵੱਡੇ ਹੋ ਨਾ, ਜਮੇ ਨੀ ਡਰਦੇ।
ਹੈਗੀ ਹੈ ਜੀ ਤਰੀਕ ਬਾਰਾਂ, ਬਾਰਾਂ ਤਰੀਕ ਸ਼ਾਮ ਦਾ ਟਾਈਮ ਹੈ। ਤੇ ਹੁਣ ਇਹ ਦੋ ਦੋ ਤਿੰਨ ਦਿਨ ਦੀ ਇਹਨਾਂ ਨੂੰ ਛੁੱਟੀਆਂ ਕੀਸ਼ੂ ਨਬੂ ਨੂੰ ਪੇਪਰਾਂ ਦੇ ਵਿੱਚ, ਤੇ ਸਿਹਤ ਵੀ ਹੁਣ ਠੀਕ ਹੈ ਭਾਈ ਇਹਨਾਂ ਦੀ, ਮਸਾਂ ਮਸਾਂ ਠੀਕ ਹੋਈ ਹੈ। ਤੇ ਅੱਜ ਨਬੂ ਨੂੰ ਸਵੇਰ ਦਾ ਸ਼ੌਂਕ ਪਿਆ ਹੋਇਆ ਮਹਿੰਦੀ ਲਾਉਣ ਦਾ। ਮੈਨੂੰ ਘੜੀ ਘੜੀ ਲੈ ਕੇ ਕੀਪ ਜੀ ਮੇਰੇ ਕੋਲ ਨੂੰ ਆ ਜਾਂਦੀ, ਮੰਮਾ ਮਹਿੰਦੀ ਲਵਾ ਲਓ, ਮੰਮਾ ਮਹਿੰਦੀ ਲਵਾ ਲਓ। ਮੈਂ ਕਿਹਾ ਭਾਈ ਹਲੇ ਮੈਂ ਲਾਉਣੀ ਨਹੀਂ ਹੈਗੀ, ਦਿਲ ਨਹੀਂ ਕਰਦਾ ਮੇਰਾ ਹਲੇ, ਫਿਰ ਲਵਾਉਂਗੀ ਜੇ ਕੋਈ ਫੰਕਸ਼ਨ ਜਾਂ ਵਿਆਹ ਹੋਵੇ ਤਾਂ ਦਿਲ ਕਰੇ ਮਹਿੰਦੀ ਮੁੰਦੀ ਲਾਉਣੇ ਨੂੰ, ਬਿਨਾਂ ਮਤਲਬ ਤੇ ਕਿਆ ਮਹਿੰਦੀ ਲਾਉਣੀ। ਇੱਧਰ ਬੈਠੀ ਸਾਡੀ ਸਹੇਲੀ, ਨੂੰ ਮੈਂ ਤਾਂ ਵਧੀਆ ਲੱਗਦੀ ਇਹਨੂੰ ਮਹਿੰਦੀ ਲਾਉਣੀ। ਤੇ ਕੀਸ਼ੂ ਆਪਣੇ ਪੇਪਰ ਦੀ ਤਿਆਰੀ ਕਰ ਰਿਹਾ ਹੈ, ਤੇ ਬਾਕੀ ਨਬੂ ਨੂੰ ਵੀ ਹੁਣ ਦੋ ਤਿੰਨ ਛੁੱਟੀਆਂ, ਤੇ ਉਸ ਤੋਂ ਬਾਅਦ ਇਹਦਾ ਹੈਗਾ ਜੀ ਪੰਜਾਬੀ ਦਾ ਪੇਪਰ। ਤੇ ਛੋਟਾ ਜਿਹਾ ਹੀ ਮਿੰਨੀ ਵਲੌਗ ਹੈ, ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.